ਹੈਲੋ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਗੋਭੀ ਦੇ ਪਕੌੜੇ, ਜਿਹੜੇ ਕਿ ਸਾਰਿਆਂ ਨੂੰ ਬਹੁਤ ਪਸੰਦ ਹੈ, ਬਹੁਤ ਹੀ ਵਧੀਆ ਬਣਦੇ ਆ ਜੀ। ਤੇ ਆਪਾਂ ਇਹਨਾਂ ਨੂੰ ਕੀ ਕਰਾਂਗੇ, ਆਪਾਂ ਸਭ ਤੋਂ ਪਹਿਲਾਂ ਗੋਭੀ ਲੈਤੀ ਹੈ ਜੀ ਕਿਲੋ, ਉਹਨੂੰ ਆਪਾਂ ਕੱਟ ਲਿਆ। ਕੱਟ ਕੇ ਆਪਾਂ ਇਸ ਤਰ੍ਹਾਂ ਦੇ ਪੀਸ ਕੱਟ ਲੈਤੇ। ਦੇਖੋ, ਨਾ ਹੀ ਬਾਹਲੇ ਵੱਡੇ ਪੀਸ ਕਰਨੇ, ਨਾ ਹੀ ਛੋਟੇ, ਇਸ ਤਰ੍ਹਾਂ ਕੱਟ ਲਿਆ ਜੀ। ਕੱਟ ਕੇ ਆਪਾਂ ਪਹਿਲਾਂ ਇਹਨੂੰ ਸਭ ਤੋਂ ਪਹਿਲਾਂ ਪਾਣੀ ਵਿੱਚ ਉਬਾਲਾਂਗੇ ਜੀ 5 ਮਿੰਟ ਦੇ ਵਾਸਤੇ। ਲਓ ਜੀ, ਇੱਧਰ ਆਪਾਂ ਲੈਤਾ 2 ਗਲਾਸ ਪਾਣੀ ਦੇ, ਆਪਾਂ ਇਹ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਨਮਕ। ਲਓ ਜੀ, ਆਪਾਂ 5 ਮਿੰਟਾਂ ਵਾਸਤੇ ਨਾ ਗੋਭੀ ਥੋੜ੍ਹੀ ਜਿਹੀ ਆਪਣੀ ਸੌਫਟ ਹੋ ਜੇ, 5 ਮਿੰਟਾਂ ਵਾਸਤੇ ਆਪਾਂ ਇਹਨੂੰ ਪਾਣੀ 'ਚ ਉਬਾਲਾਂਗੇ। ਲਓ ਜੀ, ਆਪਾਂ ਇੱਧਰ ਰੱਖਤੀ ਜੀ ਆਪਾਂ ਆਪਣੀ ਗੋਭੀ ਉਬਾਲਣ ਵਾਸਤੇ। ਤੇ ਇੱਧਰ ਜਿਹੜਾ ਆਪਾਂ ਥੋੜ੍ਹੇ ਜਿਹੇ ਮਸਾਲੇ ਲੈਤੇ ਜੀ ਸੁੱਕੇ, ਉਹਨਾਂ ਨੂੰ ਨਾ ਰੋਸਟ ਕਰਾਂਗੇ ਤਵੇ ਤੇ। ਲਓ ਜੀ, ਆਪਾਂ ਅੱਧਾ ਕੁ ਚਮਚਾ ਲੈਤਾ ਸੌਂਫ ਦਾ, ਅੱਧਾ ਕੁ ਚਮਚਾ ਲੈਤਾ ਜੀ ਆਪਾਂ ਜੀਰੇ ਦਾ, ਤੇ ਥੋੜ੍ਹਾ ਲੈਤਾ ਜੀ ਸੁੱਕਾ ਧਨੀਆ, ਤੇ ਥੋੜ੍ਹੀਆਂ ਲੈਤੀਆਂ ਜੀ ਕਾਲੀਆਂ ਮਿਰਚਾਂ, ਤੇ 5-4 ਲੈਤੇ ਜੀ ਲੌਂਗ। ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਨਾ ਭੁੰਨਾਂਗੇ ਜੀ ਤਵੇ ਤੇ। ਲਓ ਜੀ, ਇਹਦੇ ਵਿੱਚ ਇੱਕ ਵਧੀਆ ਜਿਹੀ ਖੁਸ਼ਬੂ ਆਉਣ ਲੱਗ ਗਈ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਜੀ ਬੰਦ। ਇਹਨੂੰ ਆਪਾਂ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਲਾਂਗੇ। ਲਓ ਜੀ, ਆਪਣੀ ਗੋਭੀ ਨੂੰ ਇਸ ਤਰ੍ਹਾਂ ਪਾਣੀ ਵਿੱਚ ਉਬਲਦੀ ਨੂੰ ਹੋ ਗਏ ਜੀ 5 ਮਿੰਟ। ਹੁਣ ਇਹ ਸੌਫਟ ਹੋ ਗਈ ਜੀ। ਹੁਣ ਆਪਾਂ ਗੈਸ ਕਰ ਦਾਂਗੇ ਜੀ ਬੰਦ। ਇਹਨੂੰ ਆਪਾਂ ਇੱਕ ਛਾਲਣੀ ਵਿੱਚ ਪੁਣ ਦਾਂਗੇ ਸਾਰੀ ਗੋਭੀ ਨੂੰ। ਲਓ ਜੀ, ਆਪਾਂ ਥੋੜ੍ਹਾ ਜਿਹਾ ਪਾਵਾਂਗੇ ਪਹਿਲਾਂ ਬੇਸਣ। ਲਓ ਜੀ, 2 ਚਮਚੇ ਆਪਾਂ ਜਿਹੜੇ ਵੱਡੇ ਸਰਵ ਸਪੂਨ ਹੁੰਦੇ ਆ ਬੇਸਣ ਦੇ ਪਾਏ ਆ। ਇਹਦੇ ਵਿੱਚ 1 ਚਮਚਾ ਪਾਵਾਂਗੇ ਜੀ ਆਪਾਂ ਚਾਵਲ ਦਾ ਆਟਾ। ਹੁਣ ਪਾਵਾਂਗੇ ਜੀ ਆਪਾਂ ਜਿਹੜੇ ਮਸਾਲੇ ਰੋਸਟ ਕੀਤੇ ਸੀ ਪੀਸੇ ਹੋਏ ਉਹ ਵਾਲੇ। ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਅਦਰਕ, ਲਸਣ, ਹਰੀ ਮਿਰਚ ਦਾ ਪੇਸਟ। ਜੀ ਆਪਾਂ ਪੂਰੇ ਕਰਾਰੇ ਬਣਾਵਾਂਗੇ। ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਆਪਣਾ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ 1 ਚਮਚਾ ਪਾਵਾਂਗੇ ਜੀ ਅੰਬਚੂਰ ਦਾ, ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਕਸਤੂਰੀ ਮੇਥੀ, ਤੇ ਇੱਕ ਪਾਵਾਂਗੇ ਜੀ ਆਪਾਂ ਨਮਕ। ਲਓ ਜੀ, ਇਹਨੂੰ ਸਾਰੇ ਨੂੰ ਆਪਾਂ ਕਰਾਂਗੇ ਜੀ ਮਿਕਸ। ਲਓ ਜੀ, ਪਹਿਲਾਂ ਆਪਾਂ ਸਾਰੇ ਆਪਦੇ ਮਸਾਲੇ ਨੇ ਜਿਹੜੇ ਮਿਕਸ ਕਰ ਲੈਂਦੇ ਹਾਂ।
ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ gobhi। ਥੋੜ੍ਹੀ ਜਿਹੀ gobhi ਜਿਹੜੀ ਹੁੰਦੀ ਹੈ ਥੋੜ੍ਹੀ ਜਿਹੀ ਗਿੱਲੀ ਹੁੰਦੀ ਹੈ ਜੀ, ਇਸ ਕਰਕੇ ਜਿਹੜੀ ਆਪਣੇ ਮਸਾਲਿਆਂ ਦੀ ਕੋਟਿੰਗ ਹੈ ਵੇਸਣ ਦੀ ਚੰਗੀ ਤਰ੍ਹਾਂ ਹੋ ਜਾਊਗੀ ਗਿੱਲੀ ਜਿਹੀ gobhi ਹੋਣ ਕਰਕੇ ਇਹਦੇ ਉੱਤੇ। ਲਓ ਜੀ, ਆਪਾਂ ਵੇਸਣ ਦੀ ਕੋਟਿੰਗ ਚੰਗੀ ਤਰ੍ਹਾਂ ਕਰਾਂਗੇ ਇਹਦੇ ਉੱਤੇ। ਥੋੜ੍ਹਾ ਜਿਹਾ ਆਪਾਂ ਜਿਹੜਾ ਧਨੀਆ ਥੋੜ੍ਹਾ ਜਿਹਾ ਆਪਾਂ ਰੱਖਿਆ ਭੁੱਲ ਗਏ, ਇਹ ਵੀ ਆਪਾਂ ਹਰਾ ਧਨੀਆ ਵੀ ਇਹਦੇ ਵਿੱਚ ਪਾ ਦਿੰਦੇ ਹਾਂ। ਲਓ ਜੀ, ਆਪਾਂ ਸਾਰਾ ਚੰਗੀ ਤਰ੍ਹਾਂ ਵੇਸਣ ਸੀ ਜਿਹੜਾ ਚੰਗੀ ਤਰ੍ਹਾਂ ਇਹਦੇ ਉੱਤੇ ਚੜ੍ਹਾਤਾ gobhi ਦੇ ਫੁੱਲਾਂ ਉੱਤੇ। ਤੇਲ ਆਪਾਂ ਗਰਮ ਕਰਨ ਵਾਸਤੇ ਰੱਖਤਾ ਜੀ, ਤੇ ਤੇਲ ਵੀ ਆਪਣਾ ਤਕਰੀਬਨ ਗਰਮ ਹੀ ਹੈ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਫਰਾਈ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਲਓ ਜੀ, ਇੱਕ ਵਾਰ ਸਾਰੇ ਆਪਾਂ ਇਸ ਤਰ੍ਹਾਂ ਹੀ ਫਰਾਈ ਕਰਾਂਗੇ ਗੋਲਡਨ ਜਿਹੇ ਹੋਣ ਤੱਕ, ਤੇ ਦੁਬਾਰਾ ਤੋਂ ਕਰਾਂਗੇ ਇੱਕ ਵਾਰ। ਇੱਕ ਵਾਰ ਆਪਾਂ ਸਾਰੇ ਇਸ ਤਰ੍ਹਾਂ ਹੀ ਕੱਢਾਂਗੇ। ਲਓ ਜੀ, ਇੱਕ ਵਾਰ ਆਪਾਂ ਇਹ ਸਾਰੇ ਨਾ ਗੋਲਡਨ ਜੇ ਬਰਾਊਨ ਕੀਤੇ ਨੇ, ਤੇ ਹੁਣ ਥੋੜ੍ਹੇ ਜਿਹੇ ਠੰਡੇ ਹੋ ਜਾਣ ਦਿਓ ਜੀ। ਆਪਾਂ ਇਹਨਾਂ ਨੂੰ ਵਿਚਾਲੋਂ ਇਹਨਾਂ ਦੇ ਦੋ ਦੋ ਪੀਸ ਕਰਾਂਗੇ ਤੇ ਦੁਬਾਰਾ ਤੋਂ ਫਿਰ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ। ਆਪਾਂ ਕਿਸੇ ਦੇ ਆਏ ਗਏ ਤੋਂ ਵੀ ਬਣਾ ਕੇ ਰੱਖੀਏ ਜੀ, ਆਪਾਂ ਪਹਿਲਾਂ 1 ਘੰਟਾ ਪਹਿਲਾਂ ਇਸ ਤਰ੍ਹਾਂ ਬਣਾ ਸਕਦੇ ਹਾਂ, ਤੇ ਉਦੋਂ ਬਾਅਦ 'ਚ ਹੀ ਆਪਾਂ ਤੁਰਤ ਪੈਰ ਗਰਮੋ ਗਰਮ ਅਗਲੇ ਨੂੰ ਪਰੋਸ ਸਕਦੇ ਹਾਂ ਜੀ ਦੁਬਾਰਾ ਫਰਾਈ ਕਰਕੇ। ਆਹ ਦੇਖੋ ਜੀ, ਹੁਣ ਆਪਾਂ ਇਸ ਤਰ੍ਹਾਂ ਲਓ ਜੀ, ਆਪਾਂ ਸਾਰੇ ਨਾ ਇਸ ਤਰ੍ਹਾਂ ਸਾਰੇ ਦੋ ਦੋ ਪੀਸ ਕਰਾਂਗੇ। ਸਾਰੇ ਨਾ ਆਪਾਂ ਜਿਹੜੇ ਸੀਗੇ ਆਪਣੇ ਸਾਰੇ ਪੀਸ ਇਸ ਤਰ੍ਹਾਂ ਕੱਟ ਲਏ ਜੀ। ਤੁਸੀਂ ਇਹ ਦੇਖੋ, ਇਹਦੇ ਬਿਲਕੁਲ ਜਿਹੜਾ ਮਸਾਲਾ ਆਪਣਾ ਅੰਦਰ ਤੱਕ ਗਿਆ, ਕੱਟੇ ਹੋਏ ਤੇ ਵੀ ਪਤਾ ਚੱਲਦਾ ਬਿਲਕੁਲ, ਦੇਖੋ ਤੁਸੀਂ। ਤੇ ਹੁਣ ਆਪਾਂ ਇਹਨੂੰ ਫਰਾਈ ਕਰਾਂਗੇ ਜੀ। ਲਓ ਜੀ, ਜਿੰਨਾ ਚਿਰ ਆਪਣੀ ਗੋਭੀ ਹੈ ਜਿਹੜੀ ਬਿਲਕੁਲ ਬਰਾਊਨ ਨਹੀਂ ਹੋ ਜਾਂਦੀ, ਓਨਾ ਚਿਰ ਆਪਾਂ ਇਹਨੂੰ ਫਰਾਈ ਕਰਾਂਗੇ ਜੀ। ਲਓ ਜੀ, ਦੇਖੋ ਆਪਣੇ ਜਿਹੜੇ ਪਕੌੜੇ ਹੈ ਕਿੰਨੇ ਵਧੀਆ ਫਰਾਈ ਹੋਏ ਆ। ਲਓ ਜੀ, ਆਪਣੇ ਜਿਹੜੇ ਗੋਭੀ ਦੇ ਹੈਗੇ ਨੇ ਪਕੌੜੇ, ਇਹ ਬਹੁਤ ਹੀ ਵਧੀਆ ਬਣੇ ਨੇ। ਤੁਸੀਂ ਦੇਖੋ ਕਿੰਨੇ ਵਧੀਆ ਬਣੇ ਆ ਜੀ ਇਹ ਆਪਣੇ ਪਕੌੜੇ, ਬਹੁਤ ਕਰੰਚੀ ਬਣੇ ਆ। ਤੇ ਥੋੜਾ ਜਿਹਾ ਆਪਾਂ ਛਿੜਕਾਂਗੇ ਇਹਦੇ ਉੱਤੇ ਚਾਟ ਮਸਾਲਾ। ਪਕੌੜੇ ਖਾਣ ਦੇ ਲਈ ਰੈਡੀ ਨੇ। ਜੇਕਰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.